ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਲੋਕ ਸਭਾ ਹਲਕਾ Bathinda ਦੇ ਵਿੱਚ ਖੜੇ ਆ ਤੇ ਚੋਣਾਂ ਦੇ ਵਿੱਚ ਕੁਝ ਦਿਨ ਜਿਹੜੇ ਆ, ਚੰਦ ਘੰਟੇ ਕਹਿ ਲਿਆ ਜਾਵੇ ਤਾਂ ਬਾਕੀ ਨੇ। ਤਾਂ ਲੋਕਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਬਠਿੰਡੇ ਦੇ ਵਿੱਚ ਲੋਕਾਂ ਦਾ ਸਿਆਸੀ ਮੂਡ ਕੀ ਹੈ, ਕਿਹੜੀ ਪਾਰਟੀ ਦਾ ਕੈਂਡੀਡੇਟ ਮਜ਼ਬੂਤ ਲੱਗ ਰਿਹਾ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਰਸਿਮਰਤ ਕੌਰ ਬਾਦਲ ਖੜੇ ਨੇ ਤੇ ਬੀਜੇਪੀ ਦੇ ਵੱਲੋਂ ਬੀਬਾ ਪਰਮਪੀਲ ਪਰਮਪਾਲ ਕੌਰ ਜਿਹੜੇ ਆ ਉਹ ਖੜੇ ਨੇ ਤੇ ਜੀਤ ਮਹਿੰਦਰ ਸਿੱਧੂ ਜਿਹੜੇ ਆ ਉਹ ਖੜੇ ਨੇ ਇੱਥੇ। ਤਾਂ ਹੋਰ ਵੀ ਜਿਹੜਾ ਪਾਰਟੀਆਂ ਦੇ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਕੈਂਡੀਡੇਟ ਉਤਾਰੇ ਗਏ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਨੇ ਮੌਜੂਦਾ, ਉਹ ਇੱਥੇ ਖੜੇ ਨੇ ਤੇ ਲੋਕਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਪਾਰਟੀ ਦਾ ਮੂਡ ਹੈ ਜਿਹੜਾ ਇੱਥੇ ਲੋਕਾਂ ਨੂੰ ਵੋਟ ਪਾਉਣ ਦਾ ਹੈਗਾ, ਕਿਹੜੀ ਪਾਰਟੀ ਦਾ ਜ਼ੋਰ ਲੱਗ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਹੈ, ਕਿਹੜੀ ਪਾਰਟੀ ਦਾ ਕੈਂਡੀਡੇਟ ਮਜ਼ਬੂਤ ਆ Bathinda ਦੇ ਵਿੱਚ?
ਇਹਦੇ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਸ਼੍ਰੋਮਣੀ ਅਕਾਲੀ ਦਲ।
ਹਾਂਜੀ।
ਮੁਕਾਬਲਾ ਕਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ?
ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ।
ਤੁਹਾਨੂੰ ਕੀ ਲੱਗ ਰਿਹਾ ਜੀ?
ਝਾੜੂ ਦਾ ਤੇ ਅਕਾਲੀਆਂ ਦਾ ਪੂਰਾ ਜ਼ੋਰ ਹੈ ਜੀ। ਹਾਂਜੀ।
ਹਾਂਜੀ।
ਸਾਨੂੰ ਲੱਗ ਸਾਨੂੰ ਲੱਗ ਰਿਹਾ ਜੀ ਕਾਂਗਰਸ ਦਾ ਤੇ ਕਮਲ ਕਮਲ ਦੇ ਫੁੱਲ ਵਾਲੇ ਨਾਲ।
ਕਮਲ ਦੇ ਫੁੱਲ ਵਾਲੇ ਨਾਲ। ਹਾਂਜੀ ਹਾਂਜੀ। ਕੀ ਲੱਗਦਾ ਕਿਹੜੀ ਪਾਰਟੀ ਦਾ ਜ਼ੋਰ?
ਸਾਨ- ਕਾਂਗਰਸ ਦਾ, ਆਪਣੇ ਅਕਾਲੀਆਂ ਦਾ ਜੋ- ਜ਼ੋਰ ਲੱਗਦਾ ਜੀ, ਦੋਵਾਂ ਪਾਰਟੀਆਂ ਦਾ ਜ਼ੋਰ ਲੱਗਦਾ ਜੀ।
ਕਾਂਗਰਸ ਦਾ ਜੀ, ਕਾਂਗਰਸ ਦਾ, ਕਾਂਗਰਸ ਦਾ।
ਕਾਂਗਰਸ ਦਾ ਕਿਹਦੇ ਨਾਲ?
ਸਾਰੇ ਦੋਨਾਂ ਪਾਰਟੀਆਂ ਨਹੀਂ, ਅਕਾਲੀ ਤੇ ਬੀਜੇਪੀ ਵਾਲਿਆਂ ਨਾਲ।
ਹਾਂਜੀ ਬਾਬਾ ਜੀ, ਤੁਹਾਨੂੰ ਕੀ ਕੀ ਲੱਗਦਾ ਕਿਹੜੀ ਪਾਰਟੀ ਦਾ? ਦੱਸ ਨਹੀਂ ਲੱਗਦਾ ਤਾਂ ਹੋਣਾ ਮਾਹੌਲ। ਹਾਂਜੀ, ਤੁਹਾਨੂੰ ਤੁਸੀਂ ਦੱਸ ਦਿਓ। ਠੀਕ ਹੈ, ਤਾਂ ਹੋਰ ਵੀ ਜਿਹੜਾ ਇੱਧਰ ਬਾਈ ਹੁਣੀ ਖੜੇ ਆ, ਇਹਨਾਂ ਤੋਂ ਪੁੱਛ ਲਾਂਗੇ। ਬਾਈ, ਕੀ ਲੱਗਦਾ ਜੀ, ਕੀ ਮਾਹੌਲ ਆ ਸਿਆਸੀ ਬਠਿੰਡੇ ਦੇ ਵਿੱਚ?
ਕੋਈ ਹਜੇ ਪਤਾ ਨਹੀਂ ਜੀ।
ਨਹੀਂ ਲੱਗਦਾ ਨਹੀਂ ਮੁਕਾਬਲਾ ਕਿਹਦੇ ਵਿਚਾਲੇ ਲੱਗ ਰਿਹਾ ਤੁਹਾਨੂੰ?
ਹਾਂਜੀ।
ਕਿਹਦੇ ਵਿਚਾਲੇ ਮੁਕਾਬਲਾ?
ਦੇਖੋ ਜੀ ਹੁਣ ਕਿਹਦਾ ਜੀ।
ਨਹੀਂ, ਕੁਛ ਤਾਂ ਲੱਗ ਰਿਹਾ ਹੋਣਾ, ਤੁਸੀਂ ਬਠਿੰਡੇ ਦੇ ਰਹਿਣ ਵਾਲੇ ਹੋ।
ਨਾ ਨਾ, ਹਜੇ ਤਾਂ ਕੋਈ ਉਹ ਨਹੀਂ ਜੀ। ਲ- ਲੱਖੇ ਸਿਧਾਣੇ ਦੇ ਹੋ ਗਏ ਜੀ ਸਰ।
ਲੱਖੇ ਸਿਧਾਣੇ। ਠੀਕ ਹੈ। ਇਹ ਆ ਵੀ ਕੀ ਮਾਹੌਲ ਆ ਬਠਿੰਡੇ ਦੇ ਵਿੱਚ?
ਬਠਿੰਡੇ ਦੇ ਵਿੱਚ ਜੀ ਹਰਸਿਮਰਤ ਕੌਰ ਤੇ ਇਹਦਾ ਜੀਤ ਮਹਿੰਦਰ ਦਾ ਮੁਕਾਬਲਾ ਜੀ।
ਮਤਲਬ ਅਕਾਲੀ ਦਲ ਤੇ ਕਾਂਗਰਸ ਦਾ।
ਹਾਂਜੀ।
ਤੁਹਾਨੂੰ ਕੀ ਲੱਗ ਰਿਹਾ ਜੀ?
ਕੋਈ ਆਪਾਂ ਦਾ ਪਤਾ ਨਹੀਂ, ਆਪਾਂ ਬਾਹਰੋਂ ਹੈਗੇ ਆ, ਇਹਨਾਂ ਨੂੰ ਪਤਾ ਨਹੀਂ।
ਕੀ ਲੱਗਦਾ ਕਿਹਦਾ ਮੁਕਾਬਲਾ ਹੈ?
ਦੇਖੋ, ਫਿਲਹਾਲ ਤਾਂ ਇਹ ਤਾਂ ਦੋਨਾਂ ਦਾ ਚੱਲੀ ਜਾ ਰਿਹਾ, ਅੱਗੇ ਦਾ ਕੁਝ ਕਹਿ ਨਹੀਂ ਸਕਦੇ ਜੀ।
ਕਿਹਦਾ ਕਿਹਦਾ?
ਕਾਂਗਰਸੀਆਂ ਦਾ ਜਾਂ ਤਕੜੀਆਂ ਦਾ ਲੱਗਦਾ ਜੀ।
ਅੱਛਾ, ਠੀਕ ਹੈ।
ਬਾਕੀ ਤਾਂ ਦੇਖੋ ਜੀ, ਹੁਣ ਮੁਕੱਦਰ ਦੀ ਖੇਡ ਹੈ, ਵੋਟਾਂ ਕਿਹਨੂੰ ਪੈਂਦੀਆਂ, ਕਿਹਨੂੰ ਨਹੀਂ ਪੈਂਦੀਆਂ ਜੀ। ਇਹਦਾ ਜਿਹੜਾ
ਪਾਰਟੀ ਦਾ ਜ਼ੋਰ ਲੱਗ ਰਿਹਾ?
ਪਤਾ ਨਹੀਂ ਆਪਾਂ ਨੂੰ।
ਮੁਕਾਬਲਾ ਦੱਸ ਦਿਓ ਕਿਹੜੇ ਕਿਹੜੇ ਚ ਲੱਗ ਰਿਹਾ।
ਪਤਾ ਨਹੀਂ।
ਪਤਾ ਨਹੀਂ, ਰਹਿਣ ਦਿਓ।
ਕਿ ਅ, ਅੱਛਾ ਇਕੱਠ ਹੋਇਆ ਸੀ ਤੇ ਉਸ ਹਿਸਾਬ ਨਾਲ ਲੱਗਦਾ ਵੀ ਇਹ ਲੈ ਜਾਣਗੇ।
ਕੌਣ?
ਵੀ ਭਾਰਤ ਵਿੱਚ ਅਕਾਲੀ ਦਲ ਲੈ ਜਾਊਗਾ।
ਅਕਾਲੀ ਦਲ।
ਬਾਕੀ ਖੁੱਡੀਆਂ ਦਾ ਵੀ ਅ, ਦੂਜੇ ਨੰਬਰ ਤੇ ਚਾਂਸ ਹੈ। ਬ- ਜਿਵੇਂ ਭਗਵੰਤ ਮਾਨ ਸਾਹਿਬ ਆਏ ਸੀ, ਸੀਐਮ ਸਾਹਿਬ ਆਏ ਸੀ, ਇਕੱਠੀ ਰੈਲੀ ਕੀਤੀ ਸੀ ਤੇ ਇੱਕ ਮਾਨ ਸਾਹਿਬ ਸੀਐਮ ਸਾਹਿਬ ਦਾ ਚਿਹਰਾ ਆਇਆ ਸੀ ਤਾਂ ਪਬਲਿਕ ਇਕੱਠੀ ਹੋ ਗਈ ਸੀ। ਲੱਗਦਾ ਨਹੀਂ ਸੀ ਵੀ ਖੁੱਟ- ਅ, ਖੁੱਡੀਆਂ ਸਾਹਿਬ ਦਾ ਇੰਨਾ ਇਕੱਠ ਹੋਇਆ ਸੀ। ਜੇ ਇਕੱਲੇ ਖੁੱਡੀਆਂ ਸਾਹਿਬ ਰੈਲੀ ਕਰਨ ਤਾਂ ਮੈਨੂੰ ਲੱਗਦਾ ਨਹੀਂ ਵੀ ਇੰਨਾ ਇਕੱਠ ਹੋਇਆ ਸੀ। ਬਾਕੀ ਇਕੱਠ ਜੇ ਅਸੀਂ ਸੁਣਦੇ ਆ ਵੀ ਚਲੋ ਅ, ਲੇਬਰ ਵਾਲੇ ਇਕੱਠੇ ਮੁ- ਮੁੱਲ ਖਰੀਦ ਕੇ ਲੈਂਦੇ, ਉਹ ਚਲੋ ਫੇਕ ਗੱਲਾਂ ਵੀ ਹੋ ਸਕਦੀਆਂ, ਸੱਚੀਆਂ ਵੀ ਹੋ ਸਕਦੀਆਂ। ਬਾਕੀ ਅ, ਅੰਦਾਜ਼ਾ ਤਾਂ ਇਹੀ ਹੈ ਵੀ ਬੀਬਾ ਲੈ ਜਾਊਗੀ ਤੇ ਤੀਜੇ ਨੰਬਰ ਤੇ ਕਾਂਗਰਸ ਆਊਗੀ।
ਕੀ ਲੱਗਦਾ ਜੀ, ਕੀ ਮਾਹੌਲ ਆ ਸਿਆਸੀ, ਕਿਹੜੀ ਪਾਰਟੀ ਦਾ ਕੈਂਡੀਡੇਟ ਜਿਹੜਾ ਸਟਰੋਂਗ ਲੱਗ ਰਿਹਾ ਬਠਿੰਡੇ 'ਚ?
ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਪਬਲਿਕ ਪੂਰੀ ਅਵੇਅਰ ਹੋ ਚੁੱਕੀ ਹੈ ਔਰ ਹਰ ਬੰਦੇ ਨੂੰ ਪਤਾ ਲੱਗ ਗਿਆ ਕਿ ਵਿਕਾਸ ਦਾ ਕੀ ਮੁੱਲ ਹੁੰਦਾ ਹੈ। ਔਰ ਪਹਿਲੇ ਜਿਹੜੀ ਇਹ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਜਦੋਂ ਹੁੰਦੀਆਂ ਸੀਗੀਆਂ ਤਾਂ ਆਮ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ, ਬਸ ਚੋਣ ਨਿਸ਼ਾਨ ਦਾਤੀ ਹੁੰਦੀ ਸੀ, ਬ- ਦਾਤੀ ਬੱਲੀ ਜਾਂ ਝੰਡਾ ਜਾਂ ਪੰਜਾ ਜਾਂ ਤਕੜੀ, ਇਹੋ ਜਿਹੇ ਚੀਜ਼ਾਂ ਦਿਖਾ ਕੇ ਲੋਕੀ ਘਰੇ ਬੈਠੇ ਰਹਿੰਦੇ ਸੀਗੇ। ਕਿਸੇ ਨੂੰ ਆਪਣੇ ਕੈਂਡੀਡੇਟ ਦਾ ਨਾਮ ਤੱਕ ਨਹੀਂ ਸੀ ਪਤਾ ਹੁੰਦਾ, ਕਿਸੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਸੀਗਾ ਵੀ ਇਹ ਚੋਣਾਂ ਦਾ ਫਾਇਦਾ ਕੀ ਹੋਣਾ। ਪਰ ਹੁਣ ਲੋਕਾਂ ਨੂੰ ਪਤਾ ਲੱਗਣ ਲੱਗਿਆ ਵੀ ਇਹ ਚੋਣਾਂ ਜਿਹੜੀਆਂ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਦੇਸ਼ ਦੀ ਡਿਵੈਲਪਮੈਂਟ ਵਾਸਤੇ, ਸਟੇਟ ਦੀ ਡਿਵੈਲਪਮੈਂਟ ਵਾਸਤੇ ਸਭ ਤੋਂ ਵੱਧ ਜ਼ਰੂਰੀ ਜਿਹੜੀ ਹੈ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ। ਔਰ ਸਾਡੇ ਬਠਿੰਡੇ ਦੀ ਮੈਂਬਰ ਪਾਰਲੀਮੈਂਟ ਦੀ ਚੋਣਾਂ ਦੀ ਗੱਲ ਕਰੀਏ ਤਾਂ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜਿੱਤ ਚੁੱਕੀ ਹੈ। ਔਰ ਉਹਨਾਂ ਦੇ ਬਠਿੰਡੇ ਦੇ ਵਿੱਚ ਜੇ ਕੰਮਾਂ ਦੀ ਗੱਲ ਕਰੀਏ ਤਾਂ ਜਿੱਥੇ ਤੁਹਾਡੀ ਨਿਗਾਹ ਜਾਂਦੀ ਹੈ ਹਰ ਕੰਮ ਜਿਹੜਾ ਹੈ ਉਹਦੇ ਨਾਮ, ਉਹਨਾਂ ਦੇ ਨਾਮ ਤੇ ਹੋਇਆ ਹੋਇਆ। ਉਹਨਾਂ ਦਾ ਨਾਮ ਤਾਂ ਇਹੀ ਹੋ ਗਿਆ ਵੀ ਹਰ ਬੰਦੇ ਨੂੰ ਤੁਸੀਂ ਚਾਹੇ ਰਕਸ਼ੇ ਵਾਲੇ ਨੂੰ ਪੁੱਛ ਲਓ, ਚਾਹੇ ਫੈਕਟਰੀ ਵਾਲੇ ਨੂੰ ਪੁੱਛ ਲਓ, ਚਾਹੇ ਰੇਹੜੀ ਵਾਲੇ ਨੂੰ ਪੁੱਛ ਲਓ, ਹਰ ਬੰਦਾ ਇੱਕੋ ਹੀ ਗੱਲ ਕਹੂਗਾ ਵੀ ਯਾਰ ਉਹਨਾਂ ਬੰਦਿਆਂ ਨੇ, ਬਾਦਲ ਪਰਿਵਾਰ ਨੇ ਕੰਮ ਕਰਾਇਆ ਸੀ ਤਾਂ ਵੋਟ ਉਹਨਾਂ ਨੂੰ ਪਾਵਾਂਗੇ। ਇਹੋ ਜਿਹੀ ਆਵਾਜ਼ਾਂ ਆ ਰਹੀਆਂ। ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਵੀ ਤੁਹਾਨੂੰ ਇਹੀ ਮਿਲੂਗਾ।
ਮੁਕਾਬਲਾ ਕਿਹਦੇ ਨਾਲ?
ਇਹਨਾਂ ਦਾ ਮੁਕਾਬਲਾ ਸਹੀ ਮਾਇਨੇ ਤਾਂ ਪੁੱਛੋ ਤਾਂ ਹੈ ਹੀ ਨਹੀਂ। ਜੇ ਜ਼ਿਆਦਾ ਗੱਲ ਕਰਦੇ ਹੋ ਤਾਂ ਦੇਖੋ ਇੱਕ ਬੰਦਾ ਕੋਈ ਨਾ ਕੋਈ ਤਾਂ ਮੁਕਾਬਲੇ 'ਚ ਆਉਂਦਾ ਹੀ ਹੈ, ਤਾਂ ਉਹਦੇ ਅੱਜ ਮੁਕਾਬਲਾ ਜਿਹੜਾ ਹੈ ਇਹਨਾਂ ਦੋਨਾਂ ਦੀ ਰੇਸ ਚੱਲ ਰਹੀ ਹੈ। ਜਾਂ ਤਾਂ ਕਦੇ ਉਹ ਕੀ ਕਹਿੰਦੇ ਹੁੰਦੇ ਆ ਪੰਜੇ ਵਾਲਾ ਆ ਜਾਂਦਾ ਮੁਕਾਬਲੇ ਤੇ ਕਦੇ ਜਿਹੜਾ ਹੈਗਾ ਝਾੜੂ ਵਾਲਾ ਆ ਜਾਂਦਾ। ਫੁੱਲ ਦਾ ਤਾਂ ਨਾਮ ਨਿਸ਼ਾਨੀ ਹੈ ਨਹੀਂ, ਕਿਉਂਕਿ ਫੁੱਲ ਵਾਲਿਆਂ ਨੂੰ ਪਤਾ ਹੈ ਉਹਦਾ ਜਾਲੀ ਕੈਂਡੀਡੇਟ ਖੜਾ ਕੀਤਾ ਹੈ। ਇਹੀ ਵੋਟ ਜਿਹੜੀ ਹੈ ਸਿੱਧੀ ਮੋਦੀ ਕੋਲੇ ਚਲੀ ਜਾਣੀ ਹੈ ਘੁੰਮ ਫਿਰ ਕੇ। ਮੈਂ ਤੁਹਾਨੂੰ ਅੰਦਰ ਦੀ ਗੱਲ ਦੱਸ ਦਿੰਦਾ, ਕਿਉਂਕਿ ਜਿਹੜੇ ਜਿਹਦੇ ਘਰ ਦੇ ਨੂੰ ਟਿਕਟ ਮਿਲੀ ਹੋਵੇ ਉਹ ਬੰਦਾ ਤਾਂ ਘਰੋਂ ਨਹੀਂ ਆਇਆ। ਸਾਡੇ ਬੰਦਿਆਂ ਨੂੰ ਬਥੇਰਿਆਂ ਨੂੰ ਫੋਨ ਆਉਂਦੇ ਆ ਵੀ ਆਓ ਜੀ ਆਓ, ਅਸੀਂ ਆਪਾਂ ਪ੍ਰਚਾਰ ਕਰੀਏ ਤੇ ਆਪਾਂ ਤੁਸੀਂ ਨਾਲ ਚੱਲੋ, ਤੇ ਉਹ ਬੰਦੇ ਐਂ ਕਹਿੰਦੇ ਆਪਣੇ ਮਲੂਕਾ ਸਾਹਿਬ ਨੂੰ ਬਾਹਰ ਬੁਲਾਓ ਤੇ ਅਸੀਂ ਵੀ ਆ ਗਏ। ਉਹ ਕਹਿੰਦੇ ਮਲੂਕਾ ਸਾਹਿਬ ਤਾਂ ਆ ਗਏ, ਕਹਿੰਦੇ ਕਿੱਥੇ ਆਏ ਮਲੂਕਾ ਸਾਹਿਬ ਤਾਂ ਆਏ ਨਹੀਂ, ਉਹ ਕਹਿੰਦੇ ਗੁਰਪ੍ਰੀਤ ਜੀ ਆ ਗਏ। ਤਾਂ ਲੋਕੀ ਹੱਸ ਕੇ ਕਹਿ ਜਾਂਦੇ ਆ ਉਹ ਨਹੀਂ ਯਾਰ ਅਸੀਂ ਵੱਡੇ ਮਲੂਕਾ ਸਾਹਿਬ ਦੀ ਗੱਲ ਕਰਦੇ ਆ। ਜੇ ਵੱਡੇ ਮਲੂਕਾ ਸਾਹਿਬ ਦੀ ਨੂੰਹ ਨੂੰ ਟਿਕਟ ਮਿਲੀ ਹੈ ਤੇ ਉਹ ਅੱਜ ਉਹ ਘਰੇ ਬੈਠੇ ਆ ਤੇ ਦੂਜਾ ਬੰਦਾ ਕਿਵੇਂ ਆਊਗਾ ਬਾਈ ਜੀ? ਉਹ ਅੰਦਰ ਖਾਤੇ ਦਾ ਫਿਰ ਗੱਲ ਦਿਮਾਗ ਦੇ ਵਿੱਚ ਦੂਜੀ ਆਉਂਦੀ ਹੈ ਨਾ, ਚਾਹੇ ਹੋਵੇ ਜੋ ਮਰਜ਼ੀ, ਲੇਕਿਨ ਇਹ ਚੀਜ਼ ਕਲੀਅਰ ਹੈ ਕਿ ਐਤਕੀ ਜਿਹੜਾ ਹੈ ਮੁਕਾਬਲਾ ਇੱਕ ਤਰਫਾ ਹੋ ਜਾਣਾ।
ਤੁਹਾਨੂੰ ਕੀ ਲੱਗਦਾ ਜੀ?
ਸਾਨੂੰ ਵੀ ਅਸੀਂ ਇੱਥੇ ਦੇਖਿਆ ਬਾਜ਼ਾਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਲੋਕ ਇਹੀ ਕਹਿੰਦੇ ਹੈਗੇ, ਰੋਜ਼ ਗਾਰਡਨ ਤੋਂ ਲੈ ਕੇ ਜਿਹੜੀ ਅਕਾਲੀ ਦਲ ਦੀ ਸ਼ੁਰੂਆਤ ਹੋਈ ਸੀਗੀ, ਰੋਜ਼ ਗਾਰਡਨ ਥਰਮਲ ਤੋਂ ਲੈ ਕੇ ਏਮਜ਼ ਤੱਕ, ਹੁਣ ਤੱਕ ਏਮਜ਼ ਤੱਕ ਇਹਨਾਂ ਨੇ ਇੰਨੇ ਵਿਕਾਸ ਕਰਾਇਆ ਗੇ ਵੀ ਗਿਣਤੀ ਕੋਈ ਨਹੀਂ ਹੈਗੀ ਗੀ। ਕਿਤੇ ਯੂਨੀਵਰਸਿਟੀ, ਏਮਜ਼, ਹੋਰ ਬੜਾ ਕੁਛ ਇਹਨਾਂ ਨੇ ਕੀਤਾ ਹੈਗਾ ਜਿਹੜਾ ਮੈਂ ਇਸ ਨੂੰ ਗਿਣਾਉਣ ਲੱਗ ਜਾਂ ਤਾਂ ਮੈਨੂੰ ਪੰਜ ਦਸ ਮਿੰਟ ਲੱਗ ਜਾਣਗੇ। ਬਾਕੀ ਆ ਜਿਹੜੀਆਂ ਦੂਜੀ ਵਿਰੋ- ਵਿਰੋਧੀ ਪਾਰਟੀਆਂ ਹੈਗੀਆਂ ਗੀਆਂ, ਉਹ ਤਾਂ ਅਕਾਲੀ ਦਲ ਨੂੰ ਐ ਕਹਿ ਕੇ ਬਦਨਾਮ ਕਰੀ ਜਾਂਦੀਆਂ ਹੈਗੀਆਂ ਵੀ ਇਹ ਤਾਂ ਸਾਰਾ ਪੈਸਾ ਬਠਿੰਡੇ ਤੇ ਲਾਤਾ ਅਕਾਲੀ ਦਲ ਬਾਦਲ ਪਰਿਵਾਰ ਨੇ ਕਿ ਇਹ ਸਾਰਾ ਪੈਸਾ ਇੱਥੇ ਹੀ ਲਾਈ ਜਾਂਦੇ ਹੈਗੇ ਕਹਿੰਦੇ। ਹੁਣ ਤੁਸੀਂ ਦੇਖੋ, ਇੱਕ ਪਾਸੇ ਤਾਂ ਉਹ ਕਹੀ ਜਾਂਦੇ ਹੈਗੇ ਇਹਨਾਂ ਨੇ ਕੀ ਕੀਤਾ ਹੈਗਾ, ਇੱਕ ਪਾਸੇ ਇਹ ਕਹੀ ਜਾਂਦੇ ਆ ਉਹ ਵੀ ਇਹ ਸਾਰਾ ਪੈਸਾ ਹੀ ਬ- ਉਸ ਤੇ ਲਾਤਾ, ਬਠਿੰਡੇ ਤੇ ਲਾਤਾ। ਇਹਨਾਂ ਨੇ ਚੋਣ ਪ੍ਰਚਾਰ ਦੂਜੇ ਸ਼ਹਿਰਾਂ ਦੇ ਵਿੱਚ ਵੀ ਕੀਤਾ, ਉਸ ਦੀ ਵਜ੍ਹਾ ਨਾਲ ਇਹ ਅਕਾਲੀ ਦਲ ਦੀਆਂ ਜਿਹੜੀਆਂ ਸੀਟਾਂ ਸੀ ਪਿਛਲੇ ਵਾਰੀ ਘੱਟ ਆਈਆਂ ਸੀਗੀਆਂ।
ਤੇ ਐਤਕੀ ਮੇਰੇ ਖਿਆਲ 'ਚ ਲੱਗਦਾ ਵੀ ਚਾਰੋਂ ਪਾਸੇ ਸਾਰੇ ਪੰਜਾਬ ਦੇ ਵਿੱਚ ਹੀ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਇਹਨਾਂ ਦਾ ਪੂਰੀ ਬੁਲੰਦੀਆਂ 'ਚ ਅਕਾਲੀ ਦਲ ਆਊਗਾ ਜੀ।
ਠੀਕ ਹੈ ਬਾਈ ਯਾਰ, ਵਧੀਆ ਚੱਲੀ ਜਾਂਦਾ ਉਹਦਾ।
ਕੀ ਲੱਗਦਾ ਕਿਹੜੀ ਪਾਰਟੀ ਦਾ ਕੈਂਡੀਡੇਟ ਸਟਰੋਂਗ ਲੱਗ ਰਹੇ ਨੇ?
ਦੇਖੋ, ਅਲੱਗ-ਅਲੱਗ ਦੇ ਰਹੀਆਂ, ਆਪਦੇ ਆਪਦੇ ਰਿਸਪਾਂਸਰ ਦੇ ਰਹੇ ਸਾਰੇ।
ਹਾਂ,
ਜਿਨ੍ਹਾਂ ਨੇ ਹੁਣ ਕੰਮ ਕੀਤਾ ਪੰਜਾਬ ਦੇ ਵਿੱਚ, ਉਹੀ ਅੱਗੇ ਆਉਣਗੇ।
ਕਿਹਨਾਂ ਨੇ ਕੀਤਾ?
ਹੁਣ ਦੇਖੋ, ਆਪ ਵਾਲੇ ਵੀ ਵਧੀਆ ਕੰਮ ਕਰ ਰਹੇ ਵਿੱਚ ਵਿੱਚ ਤਾਂ।
ਤੇ ਬਠਿੰਡੇ ਦੀ ਗੱਲ ਕਰੀਏ ਆਪਾਂ, ਬਠਿੰਡੇ 'ਚ ਕੀ ਕੁਛ ਸਿਚੁਏਸ਼ਨ ਆ?
ਹੁਣ ਬਠਿੰਡੇ ਦੇ ਵਿੱਚ ਵੈਸੇ ਤਾਂ ਵੀਰੇ ਮੈਂ ਆਰਮੀ ਚ ਆਇਆ, ਮੈਨੂੰ ਇੰਨਾ ਨਹੀਂ ਪਤਾ ਹੈਗਾ ਇਸ ਬਾਰੇ ਕਿਉਂਕਿ ਅਹ, ਹਾਂਜੀ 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 VOTING ਤੇ ਆਏ ਹੋਏ ਆ।
ਨਹੀਂ, ਤੁਸੀਂ ਆਏ ਹੋਏ ਹੋਣਗੇ ਵੋਟਿੰਗ ਤਾਂ ਪਾਉਂਗੇ, ਫਿਰ ਵੀ ਕੀ ਲੱਗਿਆ ਵੀ ਕੀ ਆ ਬਠਿੰਡੇ 'ਚ?
ਜ਼ਿਆਦਾ ਤਾਂ ਹੀ ਆਪ ਦਾ ਹੀ ਰੌਲਾ ਚੱਲ ਰਿਹਾ, ਆਪ ਦਾ ਹੀ ਜ਼ਿਆਦਾ ਮਾਹੌਲ ਚੱਲ ਰਿਹਾ।
ਠੀਕ ਹੈ। ਕੀ ਲੱਗਦਾ ਬਾਈ ਜੀ, ਕੀ ਮਾਹੌਲ ਆ?
ਮਾਹੌਲ ਤਾਂ ਜ਼ਿਆਦਾਤਰ ਲੱਗ ਰਿਹਾ ਅਕਾਲੀ ਦਲ ਦਾ ਜੀ।
ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਅਕਾਲੀ ਦਲ ਦਾ?
ਖੁੱਡੀਆਂ ਵਾਲੇ ਨਾਲ ਹੀ।
ਖੁੱਡੀਆਂ ਨਾਲ। ਠੀਕ ਹੈ।
ਚੋਣਾਂ ਨੂੰ ਲੈ ਕੇ ਮਾਹੌਲ ਠੀਕ ਹੈ।
ਕਿਹਦਾ ਮੁਕਾਬਲਾ ਲੱਗਦਾ?
ਅਸੀਂ ਤਾਂ ਹ- ਬੀਬਾ ਹਰਸਿਮਰਤ ਨੂੰ ਜਿਤਾਉਣਾ ਜੀ।
ਠੀਕ ਹੈ। ਤੇ ਹੁਣ ਜੋ ਮੁਕਾਬਲਾ ਕਿਹਦੇ ਨਾਲ ਵੀ ਬਾਹਰ ਹਰਸਿਮਰਤ ਕੌਰ ਦਾ?
ਮੁਕਾਬਲਾ ਤਾਂ ਆਮ ਆਦਮੀ ਪਾਰਟੀ ਨਾਲ ਹੀ ਹੈ।
ਆਮ ਆਦਮੀ ਪਾਰਟੀ।
ਹਮ।
ਤੇ ਤੀਜਾ ਕਾਂਗਰਸ ਕਾਂਗਰਸ ਵਾਲੇ ਫਿਰ ਕਿੱਥੇ ਨੇ?
ਕਾਂਗਰਸ ਪਿੱਛੇ ਜੀ ਤੀਜੇ ਨੰਬਰ ਤੇ।
ਠੀਕ ਹੈ,
ਇੱਕ ਨੰਬਰ ਤੇ ਬੀਬਾ ਹਰਸਿਮਰਤ ਕੌਰ ਬਾਦਲ।
ਠੀਕ ਹੈ। ਹਾਂਜੀ, ਤੁਹਾਨੂੰ ਕੀ ਲੱਗਦਾ?
ਹਰਸਿਮ ਇਹਨੂੰ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣਾ ਹੈ।
ਠੀਕ ਹੈ।
ਮਾਹੌਲ ਸੋ ਪਾਰਟੀਆਂ ਦੇ ਬੰਦੇ ਹੀ ਸਾਰੇ ਕੰਮ ਕਰੀ ਜਾਂਦੇ ਆ, ਆਮ ਪਬਲਿਕ ਦਾ ਮੈਂ ਕਿਹਾ ਇੰਟਰਸਟ ਨਹੀਂ ਰਿਹਾ।
ਹਾਂ
ਮੈਂ ਅੱਗੇ ਹਰ ਇੱਕ ਵਾਰੀ ਕਿਸੇ ਨਾਲ ਸੁਣਨ ਜਾਂਦੇ ਹੁੰਦੇ ਆ, ਕੋਈ ਲੀਡਰ ਆ ਜੇ, ਐਤਕੀ ਇੰਟਰਸਟ ਹੈ ਨਹੀਂ, ਇੱਕ ਤਾਂ ਗਰਮੀ ਵੀ ਹੈ।
ਹਾਂ, ਮੁਕਾਬਲਾ ਕਿਹਦਾ ਲੱਗਦਾ ਇੱਥੇ?
ਮੁਕਾਬਲਾ ਹਰਸਿਮਰਤ ਦਾ ਕਿਹਦੇ ਨਾਲ ਹੈ, ਇਹ ਨਹੀਂ ਪਤਾ ਲੱਗ ਰਿਹਾ।
ਅੱਛਾ,
ਹਰਸਿਮਰਤ ਦਾ ਤਾਂ ਹੈਗੇ ਹੈਗਾ,
ਹਾਂ
ਹੁਣ ਇਹ ਨਹੀਂ ਪਤਾ ਲੱਗਦਾ ਆਪ ਵਾਲਿਆਂ ਨਾਲ ਹੈ ਇੱਕ ਕਾਂਗਰਸ ਨਾਲ ਹੈ, ਕਿਉਂਕਿ ਬਾਹਲਾ ਵਿੱਚ ਵੜੇ ਨਹੀਂ ਜਾ ਕੇ ਹਜੇ।
ਹਾਂ,
ਹੁਣ ਜੇ ਚੈਨਲਾਂ ਤੇ ਦੇਖਦੇ ਆ, ਉਹ ਕਿਸੇ ਦਾ ਆਪਦਾ ਚੈਨਲ ਹੁੰਦਾ ਹੈ, ਉਹ ਆਪਦੀਆਂ ਕਰੀ ਜਾਂਦਾ, ਦੂਜਾ ਆਪਦੀਆਂ, ਮਤਲਬ ਹਜੇ ਕੰਫਿਊਜ਼ਨ ਚ ਹੈ। ਹੁਣ ਇੱਕ ਨੰਬਰ ਤੇ ਹਰਸਿਮਰਤ ਹੀ ਹੈ।
ਠੀਕ।
ਔਰ ਦੀ ਹਵਾ ਹੈ ਸਾਡੇ ਕੋਲ ਤਾਂ, ਉਹੀ ਆਊਗੀ।
ਹਰਸਿਮਰਤ ਕੌਰ ਬਾਦਲ ਕਿਹਦੇ ਨਾਲ ਮੁਕਾਬਲਾ ਲੱਗ ਰਿਹਾ?
ਕਿਸੇ ਨੇ ਮੁਕਾਬਲਾ ਨਹੀਂ ਗਾ, ਕਿਉਂਕਿ ਪਹਿਲਾਂ ਐਮਪੀ ਹੈਗੀ ਹੈ ਖੁਦ ਉਹ।
ਹੂੰ,
ਇਹ ਐਮਐਲਏ ਲੈਵਲ ਦੇ ਬੰਦੇ ਆ।
ਇੱਕ ਮੰਤਰੀ ਵੀ ਆ।
ਉਹ ਬਈ ਐ ਨਹੀਂ ਯਾਰ, ਐਮਪੀ ਐਮਪੀ ਹੁੰਦਾ ਹੈਗਾ, ਉਹ ਐਮਐਲਏ ਹੈ, ਠੀਕ ਹੈ ਨਾ?
ਹੂੰ,
ਮੰਤਰੀ ਆਪਾਂ ਫਿਰ ਕੀ ਹੋਗਾ? ਇਹ ਪਹਿਲਾਂ ਤਿੰਨ ਵਾਰੀ ਰਹਿ ਵੀ ਚੁੱਕੇ ਐਮਪੀ ਯਾਰ।
ਠੀਕ ਹੈ, ਤਾਂ ਉਹ ਲੱਗ ਰਿਹਾ ਤੁਹਾਨੂੰ।
ਹਾਂ ਬਾਈ। ਆਊਗੀ ਹੀ ਆਊਗੀ, ਸੌ ਪਰਸੈਂਟ ਹੀ ਹੈ।
ਓਕੇ।
ਚੋਣਾਂ ਠੀਕ ਹੈ ਵੈਸੇ, ਹਜੇ ਤੱਕ ਤਾਂ ਇਹ ਤਾਂ ਪਤਾ ਨਹੀਂ ਲੱਗ ਰਿਹਾ ਕਿਹਦੀ ਮਤਲਬ ਚਲਤ ਹੈ।
ਹਾਂ,
ਹਜੇ ਤੱਕ ਤਾਂ ਇਹ ਨਹੀਂ ਪਤਾ ਲੱਗ ਰਿਹਾ ਕੁਝ।
ਮੁਕਾਬਲਾ ਲੱਗਿਆ ਨਹੀਂ ਪਤਾ ਵੀ ਕਿਹਦਾ।
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਿਆ।
ਹੂੰ, ਵੈਸੇ ਮੂਡ ਕੀ ਲੱਗਦਾ ਲੋਕਾਂ ਦਾ? ਤੁਹਾਡੇ ਨਾਲ ਤਾਂ ਗੱਲਬਾਤ ਹੋਈ, ਵੋਟਾਂ ਕਿਹਨੂੰ ਪਾਉਣ?
ਮੂਡ ਸਾਡਾ ਮੂਡ ਤਾਂ ਝਾੜੂ ਵਾਲਿਆਂ ਨੂੰ ਪਾਉਣ ਦਾ ਹੈ।
ਠੀਕ ਹੈ।
ਹਾਂ, ਹਾਂਜੀ।
ਰਾਜਨੀਤੀ ਖਿਚੜੀ ਬਣ ਚੁੱਕੀ ਹੈ, ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਜਾਵੇ।
ਫਿਰ ਵੀ ਕੀ ਲੱਗਦਾ, ਕੀ ਮਾਹੌਲ ਆ, ਕਿਹਦੇ ਮੁਕਾਬਲੇ 'ਚ ਕੌਣ ਲੱਗਦਾ?
ਮੁਕਾਬਲੇ ਦੇ ਵਿੱਚ ਤਾਂ ਹੈ ਜੀ ਦੋ ਪਾਰਟੀਆਂ ਦਾ ਹੈ ਜੀ, ਹਰਸਿਮਰਤ ਕੌਰ ਬਾਦਲ ਤੇ ਆਪਣੇ ਖੁੱਡੀਆਂ ਸਾਹਿਬ।
ਕਿਹਦਾ ਕਿਹਦਾ? ਹੂੰ, ਤੁਹਾਨੂੰ ਕੀ ਲੱਗਦਾ?
ਸੇਮ ਹੀ ਹੈ ਬਸ।
ਉਹਦਾ ਕਹਿੰਦੇ ਹਰਸਿਮਰਤ ਤੇ ਖੁੱਡੀਆਂ ਦਾ ਮੁਕਾਬਲਾ।
ਬਸ ਦੋਨਾਂ ਦਾ ਹੀ ਹੈ ਬਸ, ਖੁੱਡੀਆਂ ਤੇ ਸਿਮਰਤ ਦਾ ਜੀ। ਦੋ ਹੀ ਪਾਰਟੀਆਂ ਜਿਹੜੀਆਂ ਆਪਸ ਵਿੱਚ ਹਰ ਜਿੱਦਾਂ ਫੈਸਲਾ ਕਰਨੀ।
ਪਰ ਇਹ ਮੌਕੇ ਤੇ
ਸਾਨੂੰ ਆਪ ਨੂੰ ਪਤਾ ਨਹੀਂ
ਫਿਰ ਵੀ ਲੋਕ ਆਵਾਜ਼ ਕੀ ਆ?
ਜੀ, ਲੋਕਾਂ ਦੀ ਤਾਂ ਰਲਵੀਂ ਮਿਲੀ ਆਵਾਜ਼ ਹੈਗੀ ਆ। ਕੋਈ ਕਹਿੰਦਾ ਕਾਂਗਰਸ ਨੂੰ ਦਿਆਂਗੇ, ਕੋਈ ਕਹਿੰਦਾ ਜਿਹੜਾ ਹੈਗਾ ਸਰਕਾਰ ਆਪ ਦੀ ਬਣਨੀ ਚਾਹੀਦੀ ਆ, ਆਪ ਦੀ ਰਹਿਣੀ ਚਾਹੀਦੀ ਆ, ਸੈਂਟਰ 'ਚ ਵੀ ਆਪ ਦੀ ਆਣੀ ਚਾਹੀਦੀ ਆ।
ਠੀਕ ਹੈ। ਅਕਾਲੀ ਦਲ ਦੀ ਕੀ ਸਿਚੁਏਸ਼ਨ ਹੈ ਇੱਥੇ?
ਅਕਾਲੀਆਂ ਦੀ ਜਿਹੜੀ ਹਜੇ ਕੋਈ ਸਿਚੁਏਸ਼ਨ ਨਜ਼ਰ ਨਹੀਂ ਆਉਂਦੀ, ਅਕਾਲੀਆਂ ਦੀ ਨਹੀਂ ਨਜ਼ਰ ਆਉਂਦੀ ਗੀ।
ਠੀਕ ਹੈ ਜੀ।
ਦੇਖੋ ਜੀ, ਮਿਕਸ ਜਿਹਾ ਲੱਗਦਾ।
ਫਿਰ ਵੀ?
ਫਿਰ ਵੀ ਹਾਂ, ਜ਼ਿਆਦਾ ਤਾਂ ਇਹਨਾਂ ਦਾ ਲੱਗਦਾ ਜੀ ਆਪਣਾ ਖੁ- ਖੁੱਡੀਆਂ ਸਾਹਿਬ ਦਾ। ਹਾਂਜੀ ਹਾਂਜੀ।
ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਤਾਂ ਦੇਖੋ ਇਹਨਾਂ ਨਾਲ ਹੀ ਆ ਜੀ, ਹਰਸਿਮਰਤ ਕੌਰ ਬਾਦਲ ਨਾਲ ਹੀ ਹੈ। ਹਾਂਜੀ ਹਾਂਜੀ, ਓਕੇ।
ਬਸ ਖਿਚੜੀ ਜੀ ਬਣੀ ਪਈ ਆ।
ਕਿਹਦਾ ਕਿਹਦਾ ਮੁਕਾਬਲਾ ਕਿਹਦਾ ਲੱਗਦਾ?
ਮੁਕਾਬਲਾ ਤਾਂ ਕਾਂਗਰਸ ਦਾ ਤੇ ਆਪ ਦਾ ਹੀ ਹੋਊਗਾ।
ਅਕਾਲੀ ਦਲ ਬਾਹਰ ਲੱਗਦਾ?
ਅਕਾਲੀ ਦਲ ਨੂੰ ਕਿਹੜਾ ਪੁੱਛਦਾ, ਇਹਨਾਂ ਨੂੰ ਕੋਈ ਇੱਕ ਨਹੀਂ ਪੁੱਛਣ ਵਾਲਾ, ਕਿਉਂਕਿ ਲੋਕ ਤਾਂ ਜੁੱਤੀਆਂ ਮਾਰੀ ਜਾਂਦੇ ਆ। ਇਹਨਾਂ ਨੇ ਅੱਗੇ ਥੋੜਾ ਕਰਿਆ, ਭਾਵੇਂ ਬੇਅਦਬੀ ਕਰਵਾਈ ਹੈ ਕਿੱਥੇ ਕਿੱਥੇ। ਬੰਦੀ ਸਿੰਘ ਇਹਨਾਂ ਦੇ ਟਾਈਮ ਦੇ ਹੀ, ਇਹਨਾਂ ਨੇ ਨਹੀਂ ਨਿਕਲਣ ਦਿੰਦੇ। ਹੂੰ ਬਾਕੀ ਇਹ ਵੀ ਆਮ ਆਦਮੀ ਨੂੰ ਜ਼ਿਆਦਾ ਲੋਕੀ ਚੌਰ ਚਾਹੁੰਦੇ ਆ।
ਉਹ ਪਤਾ ਕੀ ਹੈ, ਸਾਡਾ ਸਾਨੂੰ ਤਾਂ ਐਂ ਲੱਗਦਾ ਵੀ ਤ- ਮੁਕਾਬਲਾ ਤਾਂ ਹੈਗਾ ਆਪਣੇ ਬੀਬਾ ਜੀ ਦਾ, ਖੁੱਡੀਆਂ ਸਾਹਿਬ ਜੀ ਦਾ ਮੁਕਾਬਲਾ ਸਾਡਾ, ਤੇ ਉਹ ਸੋ ਜ਼ਿਆਦਾ ਚਾਂਸ ਸਾਡੇ ਗੁਰਮੀਤ ਸਿੰਘ ਖੁੱਡੀਆਂ ਜੀ ਦੀ ਹੈ। ਬਾਕੀ ਤਾਂ ਬਾਹਰ ਹੀ ਹੈ ਬ- ਜਿੰਨੇ ਵੀ ਹੈਗੇ, ਜਿੰਨੇ ਬਾਕੀ ਤਾਂ ਰੇਸ ਚੋਂ ਬਾਹਰ ਹੀ ਹੈਗੇ ਬਾਕੀ ਜਿੰਨੇ। ਤੇ ਇਹ ਪਹਿਲਾਂ ਤਾਂ ਸਾ- ਬੀਬਾ ਜੀ ਅਹ, ਪਿੰਡਾਂ ਵਿੱਚ ਵੀ ਥੋੜਾ ਜਿਹਾ ਹੈਗਾ ਇਹਨਾਂ ਦਾ ਨੈਗੇਟਿਵਿਟੀ ਬਹੁਤ ਹੈਗੀ ਹੈਗੀ। ਸ਼ਹਿਰ ਦੇ ਵਿੱਚ ਜਿਹੜੀ ਇਹਨਾਂ ਦੀ ਹੈਗੀ ਵੋਟ ਬੀਜੇਪੀ ਕੱਟ ਦੂਗੀ, ਜਿਹੜੀ ਪਹਿਲਾਂ ਨਾਲ ਹੁੰਦੇ ਸੀਗੇ ਇਹਨਾਂ ਦੀ ਪਹਿਲਾਂ, ਤੇ ਪ- ਕਾਂਗਰਸ ਦੀ ਹੋ ਗਈ ਤੇ ਬੀਜੇਪੀ ਬੀਜੇਪੀ ਨੁਕਸਾਨ ਕਰੇਗੀ ਬੀਬਾ ਜੀ ਦੀ ਵੋਟ ਨੂੰ। ਇਸ ਕਰਕੇ ਖੁੱਡੀਆਂ ਜੀ ਸੌ ਪਰਸੈਂਟ ਚਾਂਸ ਆ ਸਾਡੇ ਲੱਗ ਰਿਹਾ ਜੀ।
ਕੁਝ ਨਹੀਂ ਹੁੰਦਾ, ਕੀ ਲੱਗ ਰਿਹਾ?
ਸਾਇਲੈਂਸ ਹੈ ਬਈ ਸਾਰਾ ਕੁਝ। ਕਹਿਣ ਨੂੰ ਕਈ ਕੁਝ ਮਰਜ਼ੀ ਕਹੀ ਜਾਵੇ, ਪਰ
ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਮੁਕਾਬਲਾ ਤਾਂ ਕਿਸੇ 'ਚ ਨਹੀਂ ਹੈਗਾ ਕਿ ਇਸ ਟਾਈਮ, ਇੰਨਾ ਪਤਾ ਮੈਨੂੰ।
ਨਹੀਂ, ਲੋਕ ਕੁਛ ਤਾਂ ਕਹਿੰਦੇ ਹੋਣਗੇ ਵੀ।
ਲੋਕ ਤਾਂ ਐਵੇਂ ਕਹਿੰਦੇ ਯਾਰ, ਆਮ ਆਦਮੀ ਪਾਰਟੀ ਵੀ ਆਏਗੀ, ਅਕਾਲੀ ਵੀ ਆਏਗੀ, ਆਹ ਚੀਜ਼ ਵੀ ਕਹਿੰਦੇ ਆ।
ਦੋਵਾਂ ਦਾ ਲੱਗਦਾ ਮੁਕਾਬਲਾ।
ਤੇ ਬਾਕੀ ਆਂਤਰਿਕ ਚੋਂ ਤਾਂ ਕੁਝ ਨਹੀਂ ਕਹਿ ਸਕਦੇ, ਕੁਝ ਵੀ ਹੋ ਸਕਦਾ।
ਹਾਂਜੀ ਭਾਜੀ। ਕੀ ਲੱਗਦਾ ਜੀ, ਸੰਗਰੂਰ ਦੀ ਪਬਲਿਕ ਦਾ ਕੀ ਮੂਡ ਹੈ ਜੀ? ਦੇਖੋ ਭਾਜੀ, ਆਉਣਾ ਸਮੇਂ ਪਹਿਲਾਂ ਹੀ ਸਮਾਂ ਜਿਹੜਾ ਲੰਘਿਆ, ਆਉਣਾ ਸਮੇਂ ਬਾਰੇ ਸਾਰੀ ਗੱਲ ਕਾਊਂਟ ਕਰੀਏ ਤਾਂ ਕੋਈ ਫਾਇਦਾ ਨਹੀਂ ਕਿਸੇ ਨੂੰ ਵੋਟ ਪਾਉਣ ਦਾ, ਨਾ ਅਕਾਲੀਆਂ ਨੂੰ ਤਾਂ ਬਿਲਕੁਲ ਹੀ ਨਹੀਂ, ਜ਼ੀਰੋ ਨੰਬਰ ਮੰਨਦਾ ਮੈਂ। ਆਮ ਪਾਰਟੀ ਆਈ ਆ, ਆਮ ਪਾਰਟੀ ਦੀ ਕੋਈ ਉਮੀਦ ਆਉਣ ਵਾਲੇ ਸਮੇਂ 'ਚ ਲੱਗਦੀ ਕੋਈ ਫਾਇਦਾ ਉਠਾ ਲਾਂਗੇ ਇਹਨਾਂ ਤੋਂ।
ਬਿਲਕੁਲ ਹੀ ਇੱਥੇ ਤੱਕ ਮਨ ਸੋਚ ਹੋਈ ਵੀ ਹੋਈ ਪਈ ਆ ਆਮ ਇਨਸਾਨ ਦੀ, ਵੋਟ ਕਿਸੇ ਨੂੰ ਵੀ ਨਾ ਪਾਓ। ਗਰੀਬ ਬੰਦੇ ਦੀ ਕੋਈ ਵੈਲਿਊ ਹੀ ਨਹੀਂ ਇਹ ਦੁਨੀਆ ਤੇ ਰਹੀ ਹੁਣ, ਬਿਲਕੁਲ ਕੋਈ ਸਹਾਰਾ ਨਹੀਂ ਇਹ ਪਾਰਟੀਆਂ ਦਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਸ।
ਜੀ, ਮੈਂ ਤਾਂ ਇੱਕ ਹੀ ਗੱਲ ਜਾਣਦੇ, ਜਦੋਂ ਇਹਨਾਂ ਨੂੰ ਵੋਟ ਚਾਹੀਦੀ ਹੈ ਉਦੋਂ ਤਾਂ ਇੱਥੋਂ ਤੱਕ ਹੱਥ ਜੋੜਦੇ ਹੈ, ਗੇੜੇ ਮਾਰਦੇ ਆ ਤੇ ਬਾਅਦ ਚ ਕੋਈ ਪੁੱਛਦਾ ਹੀ ਨਹੀਂ ਜਿੱਤੇ ਬਾਅਦ ਚ ਵੀ। ਮੈਂ ਤਾਂ ਗਰੀਬ ਬੰਦਾ, ਦਿਹਾੜੀ ਮਜ਼ਦੂਰੀ ਕਰਦੀ ਹਾਂ, ਦਿਹਾੜੀ ਲੱਗਦੀ ਨਹੀਂ, ਜੜਨ ਜੁੜਿਆ ਕੋਈ ਨਹੀਂ, ਭੂਖ ਮਰਾਂ ਕੋਈ ਨਹੀਂ। ਤੇ ਸਰਕਾਰ ਹਮਾਰੀ ਕੀ ਮਦਦ ਕਰੇ? ਕੋਈ ਮਦਦ ਕੌਣ ਕਰੇ? ਰਾਸ਼ਨ ਆਵਾ ਉਹ ਵੀ ਪੂਰਾ ਕੌਣ ਮਿਲੇ, ਬਜ਼ੁਰਗਾਂ ਦੀ ਪੈਨਸ਼ਨ ਬੰਦ ਹੋ ਗਈ।
ਕੀ ਲੱਗਦਾ Bathinda ਦੇ ਲੋਕੀ ਐਤਕੀ ਕਿਹਨੂੰ ਫਤਵਾ ਦੇਣਗੇ?
ਵੇਖੋ ਜੀ, ਕੀ ਪਤਾ ਹੁਣ ਚਾਰੇ ਪਾਸੇ ਚੱਲਦੇ, ਇੱਕ ਤਾਂ ਹੈ ਨਹੀਂ ਕਿਸੇ ਗਰੀਬ ਆਦਮੀ ਦੀ। ਹੂੰ।
ਭਾਈ ਦੇਖੋ, ਜਿਹੜਾ ਹੀਰਾ ਹੁੰਦਾ ਨਾ ਹੀਰਾ, ਜਿਹਨੂੰ ਜੋ ਹੀਰੇ ਨੂੰ ਜੋਹਰੀ ਹੀ ਜਾਣਦਾ ਹੈ। ਸਾਡੇ ਭਾਵ ਨਾਲ ਤਾਂ ਮੇਰਾ ਦਿਲ ਸੌ ਪਰਸੈਂਟ ਬਾਦਲ ਸਾਹਿਬ ਜਿਹੜੇ ਹੈਗੇ ਇਹਨਾਂ ਦਾ ਤੋਂ ਅਸੀਂ ਮਾਤਾ ਦੇ ਭਗਤ ਸੋ ਇਹ ਜਿੱਤਣਗੇ। ਇਹਨਾਂ ਦਾ ਜ਼ੋਰ ਆ, ਜ਼ੋਰ ਹੈ। ਜੇ ਸਾਡੇ ਦਿਲੋਂ ਸੱਚੀ ਉਮੀਦ ਵੀ ਹੈ ਇਹ ਬਾਦਲ ਜਿੱਤਣਗੇ। ਜੇ ਕੁੜੀਆਂ ਦੇ ਵਿਆਹਾਂ ਦੀ ਗੱਲ ਕਰੋ ਨਾ ਤੁਸੀਂ, ਉਹਨਾਂ ਦਾਜ ਜੱਖਾਂ ਜੋ ਵੀ ਮਿਲਿਆ ਕੁਛ ਹੈ, ਉਹ ਇਹ ਬਾਦਲ ਸਾਹਿਬ ਦੀ ਮਦਦ ਨਾਲ ਮਿਲਿਆ। ਉਹਨਾਂ ਨੂੰ ਸਾਈਕਲਾਂ ਮਿਲੀਆਂ ਕੁੜੀਆਂ ਜੋਗਾ, ਉਹ ਵੀ ਬਾਦਲ ਸਾਹਿਬ ਨੇ ਮਿਲੀਆਂ। ਇਹਨਾਂ ਨੇ ਬਾਦਲ ਨੇ ਕੀ ਕੀਤਾ ਤੁਹਾਡਾ? ਕੁਛ ਨਹੀਂ ਕੀਤਾ। ਅਸੀਂ ਤੇ ਫੱਕਰ ਬੰਦੇ, ਦੋ ਰੋਟੀਆਂ ਸਵੇਰੇ ਮਿਲ ਗਈਆਂ ਤਾਂ ਵੀ ਕੋਈ ਨਹੀਂ, ਸ਼ਾਮ ਨੂੰ ਮਿਲ ਗਈਆਂ ਤਾਂ ਵੀ ਕੋਈ ਨਹੀਂ, ਨਾ ਮਿਲੀਆਂ ਤੇ ਤਾਂ ਵੀ ਕੋਈ ਨਹੀਂ। ਮਹਾਰਾਜ ਜੀ, ਦਿਲੋਂ ਸਾਡੀ ਆਵਾਜ਼ ਬਾਹਰ ਹੈ। ਕਿਉਂ ਇਹਨਾਂ ਨੇ ਸਭ ਲਿਖ ਕੇ ਕੁੜੀਆਂ ਦੇ ਦਾਜ ਦਸਣਾ ਉਹ ਤਾਂ ਮਹਿੰਗੇ ਸਭ ਸਭ।
ਅਸੀਂ ਤਾਂ ਬਸ ਇਹੀ ਅਸੀਂ ਕਹਿਣਾ ਚਾਹੁੰਦੇ, ਕੱਲ ਸੁਖਬੀਰ ਬਾਦਲ ਕਹਿ ਕੇ ਗਿਆ ਸੀ, ਕਹਿੰਦਾ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ ਜਾਂ ਇੱਥੇ ਕੋਈ ਜੇਬਾਂ ਕਤਰਦੇ ਆ, ਕਹਿੰਦਾ ਉਹਨਾਂ ਨੂੰ ਫਾਂਸੀ ਲਾਵਾਂਗੇ। ਵੀ ਨਸ਼ਾ ਕਿਹਨੇ ਲਾਇਆ ਪਹਿਲਾਂ ਤੁਹਾਨੂੰ ਪਤਾ ਹੀ ਹੈ ਜੀ, ਨਸ਼ਾ ਮਜੀਠੀਏ ਨਹੀਂ ਲਾਇਆ, ਸੁਖਬੀਰ ਕਿਆ ਨਹੀਂ ਲਾਇਆ, ਫਿਰ ਇਹ ਨਸ਼ਾ ਕਿੱਥੋਂ, ਉਹਨੂੰ ਕਿਵੇਂ ਫਾਂਸੀ ਲਾਉਣਗੇ? ਨਸ਼ਾ ਇਹਨਾਂ ਦੇ ਤੁਹਾਨੂੰ ਪੰਜਾਬ 'ਚ ਨਸ਼ਾ ਨਹੀਂ ਆਉਂਦੇ ਨਹੀਂ ਸੀ ਨਸ਼ਾ, ਬਸ ਇੰਨੇ ਕੁ।
ਬਸ ਆਹ ਗਰੀਬੀ ਹੈ, ਉਹ ਦੂਰ ਹੋਏਗੀ। ਗਰੀਬੀ ਦੂਰ ਹੋਏ, ਮਿਹਨਤ ਮਜ਼ਦੂਰੀ ਕਰੀਏ ਜੀ, ਰੋਟੀ ਖਾਈਏ। ਵੋਟ ਕਿਹਨੂੰ ਪਾਓਗੇ? ਵੋਟ ਦਾ ਜਿੱਥੇ ਮਨ ਕਰੂ ਉੱਥੇ ਪਾਵਾਂਗੇ।
ਕੌਣ ਵਧੀਆ ਲੱਗਦਾ ਨੇਤਾ ਤੁਹਾਨੂੰ?
ਆਪਣਾ ਸਾਰੇ ਇੱਕ ਸਾਰਾ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਪ੍ਰੀਤ Bathinda ਸ਼ਹਿਰ ਤੋਂ। ਸਾਨੂੰ ਇੱਕ ਇਦਾਂ ਦਾ ਨੇਤਾ ਚਾਹੀਦਾ ਹੈ ਜੀ ਜਿਹੜਾ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਚੰਗਾ ਅ, ਸੰਦੇਸ਼ਾ ਦੇਵੇ ਕਿ ਤੁਸੀਂ ਮਤਲਬ ਹਾਇਰ ਐਜੂਕੇਸ਼ਨ ਲਈ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਸੋ ਆਪਾਂ ਉਹ ਵੀ ਇੱਥੇ ਵੀ ਆਪਾਂ ਐਜੂਕੇਸ਼ਨ, ਹਾਇਰ ਐਜੂਕੇਸ਼ਨ ਕਰ ਸਕਦੇ ਆ, ਬਟ ਆਪਣੇ ਇਦਾਂ ਦਾ ਐਨਵਾਇਰਮੈਂਟ ਨਹੀਂ ਆ, ਕੁੜੀਆਂ ਲਈ ਸੇਫ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਜਿਹੜੀ ਜਿਹੜਾ ਪੰਜਾਬ ਸ਼ਹਿਰ ਹੈ ਇੱਥੋਂ ਦੀ, ਮੈਂ ਤਾਂ ਚਾਹੁੰਦੀ ਹਾਂ ਕਿ ਸਿਮਰਜੀਤ ਸਿੰਘ ਮਾਨ ਨੂੰ ਪ੍ਰਮੋਟ ਕਰਨਾ ਚਾਹੀਦਾ ਆਪਾਂ ਨੂੰ, ਜੋ ਇੱਕ ਆਪਾਂ ਨੂੰ ਸਿੱਖੀ ਰਿਲੇਟਡ ਵੀ ਬਹੁਤ ਕੁਝ ਸਿਖਾਉਂਦੇ ਨੇ। ਮੇਰਾ ਨਾਮ ਅਮਨਪ੍ਰੀਤ ਕੌਰ ਹੈ ਜੀ, ਮੈਂ Bathinda ਸ਼ਹਿਰ ਤੋਂ ਹੀ ਹਾਂ ਜੀ।
ਕਿਹੜਾ ਕੌਣ ਫਸਟ ਜਾ ਰਿਹਾ ਇਸ ਟਾਈਮ?
ਅੱਜ ਦੀ ਕੜੀ ਦੇ ਵਿੱਚ ਫਸਟ ਤਾਂ ਦੇਖੋ ਬੀਜੇਪੀ ਜਾ ਰਿਹਾ ਹੈ, ਠੀਕ ਹੈ ਜੀ, ਬਟ ਅਸੀਂ ਸਿੱਖੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਤਾਂ ਅਸੀਂ ਤਾਂ ਸਿਮਰਜੀਤ ਸਿੰਘ ਮਾਨ ਨੂੰ ਹੀ ਪ੍ਰਮੋਟ ਕਰਦੇ ਹਾਂ ਜੀ।
ਸਰ, ਨੇਤਾ ਤੇ ਉਹ ਜਿਹਾ ਹੋਣਾ ਚਾਹੀਦਾ ਜਿਹੜਾ ਆਪਣੇ ਸਾਰੇ ਪੰਜਾਬ ਬਾਰੇ ਸੋਚੇ, ਤੇ ਜਿਵੇਂ ਕਿ ਵੀ ਬੱਚੇ ਬੇਰੁਜ਼ਗਾਰ ਫਿਰਦੇ ਆ, ਉਹਨਾਂ ਨੂੰ ਜੌਬ ਮਿਲੇ, ਅੱਗੇ ਉਹਨਾਂ ਦਾ ਫਿਊਚਰ ਵਧੀਆ ਹੋਵੇ। ਬੱਚੇ ਬਾਹਰ ਜਾ ਰਹੇ ਆ, ਕਮ ਸੇ ਕਮ ਇੱਥੇ ਆਪਣੇ ਪੰਜਾਬ 'ਚ ਹੀ ਇਸ ਤਰ੍ਹਾਂ ਦਾ ਉਹ ਹੋਵੇ ਮਾਹੌਲ ਵੀ ਇੱਥੇ ਹੀ ਬੱਚੇ ਸੈਟਲ ਹੋਣ। ਸਰ, ਮੈਂ ਤਾਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੀ ਇਸ ਤਰ੍ਹਾਂ ਦਾ, ਕਿਉਂਕਿ ਅਮ, ਇਹ ਤਾਂ ਕੁਝ ਨਹੀਂ ਪਤਾ ਲੱਗਦਾ ਹੈਗਾ ਵੀ ਕੌਣ ਕਿਹਦੇ ਬਾਰੇ। ਸਰ, ਜਿਹੜਾ ਅੱਗੇ ਬਾਰੇ ਸੋਚੇ, ਫਿਊਚਰ ਬਾਰੇ ਵਧੀਆ ਸੋਚੇ, ਬੱਚਿਆਂ ਬਾਰੇ ਵੀ ਸੋਚੇ, ਐਜੂਕੇਸ਼ਨ ਬਾਰੇ ਸੋਚੇ, ਸਾਰੇ ਪਾਸੇ ਵਧੀਆ ਹੀ ਸੋਚੇ। ਹਾਂਜੀ, ਨਹੀਂ ਤਾਂ ਸਰ ਕਿਸੇ ਨੂੰ ਵੀ ਨਹੀਂ ਪਾਉਣੀ ਚਾਹੀਦੀ, ਇਹੀ ਸੋਚਦੀ ਹਾਂ ਮੈਂ ਤਾਂ।
ਜੀਤ ਮਹਿੰਦਰ ਜੀ ਹੈ ਜੀ।
ਕੌਣ ਹੈ ਜੀ, ਹਵਾ ਕਿਹਦੀ ਹੈ ਇੱਥੇ ਬਠਿੰਡੇ ਦੇ ਵਿੱਚ?
ਕਾਂਗਰਸ ਦੀ ਹੈ ਜੀ।
ਅੱਛਾ ਜੀ, ਪਹਿਲੇ ਨੰਬਰ ਤੇ ਕੌਣ ਹੈ?
ਜੀਤ ਮਹਿੰਦਰ ਹੀ ਹੈ ਜੀ।
ਦੂਸਰੇ ਨੰਬਰ ਤੇ?
ਦੂਸਰੇ ਤੇ ਹਰਸਿਮਰਤ ਕੌਰ।
ਤੀਸਰੇ ਤੇ?
ਆਮ ਪਾਰਟੀ ਵਾਲੇ।
ਚੌਥੇ ਤੇ?
ਬੀਜੇਪੀ ਵਾਲੇ।
ਅੱਛਾ ਜੀ।
जी, वोटा तो पाएंगे जी। देखो, सा- सरकार सहूलियत दे सब जनों को और ये जो महंगाई बढ़ रही है, इसके लिए थोड़ा सा करे वो कंट्रोल।
ਠੀਕ ਹੈ ਜੀ, ਬਠਿੰਡੇ 'ਚ ਕਿਹਦੀ ਹਵਾ ਲੱਗ ਰਹੀ ਹੈ ਜੀ ਇਸ ਟਾਈਮ, ਹੁਣ ਦੀ ਘੜੀ ਤੱਕ?
क्या जी?
ਹੁਣ ਦੀ ਘੜੀ ਤੱਕ ਕੌਣ ਵੋਟਾਂ ਦੇ ਵਿੱਚ ਅੱਗੇ ਤੁਹਾਨੂੰ ਲੱਗ ਰਿਹਾ ਵੀ ਕੌਣ?
देखो, अपनी अपनी जगह तो सारे वैसे देखे तो बेटर ही है, पर जो काम करे बढ़िया, जैसे मोदी सरकार चल रही है, बढ़िया चल रही है, तो मैं तो उनको सपोर्ट करूंगी।
ਬਠਿੰਡੇ ਦੇ ਵੱਖ-ਵੱਖ ਲੋਕਾਂ ਦੀ ਰਾਏ ਤੋਂ ਤੁਹਾਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਲੋਕਾਂ ਦਾ ਮੂਡ ਲਗਭਗ ਜਾਣ ਚੁੱਕੇ ਹੋਵੋਗੇ ਕਿ ਲੋਕਾਂ ਦਾ ਰੁਝਾਨ ਬਠਿੰਡੇ ਦੇ ਵਿੱਚ ਕਿੱਧਰ ਵੱਲ ਨੂੰ ਹੈ। ਤਾਂ ਇਸ ਤੋਂ ਬਾਅਦ ਹੁਣ ਫਰੀਦਕੋਟ ਵੱਲ ਨੂੰ ਚੱਲਦੇ ਹਾਂ। ਫਰੀਦਕੋਟ ਦੇ ਵਿੱਚ ਕੀ ਕੁਝ ਮਾਹੌਲ ਆ ਸਿਆਸੀ, ਉਸ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਕੈਮਰਾਮੈਨ ਪ੍ਰਵਿੰਦਰ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸਲੇੜੀ, ਬਠਿੰਡਾ।